ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ Hand Work ਦੇ ਸੂਟ ਲੈ ਕੇ ਆਏ ਹਾਂ, ਪਾਰਟੀ ਵੇਅਰ ਸੂਟ ਨੇ ਜੀ, ਬਹੁਤ ਪਿਆਰੀ ਕਲੈਕਸ਼ਨ ਆ, ਬਹੁਤ ਸੋਹਣੇ ਸੂਟ ਨੇ ਸਾਰੇ। ਡਿਮਾਂਡ ਸੀਗੀ ਕਾਫੀ ਜ਼ਿਆਦਾ Hand Work ਦੇ ਸੂਟਾਂ ਦੀ, ਬਾਹਰੋਂ ਬਹੁਤ ਸਾਰੇ ਫੋਨ ਆਉਂਦੇ ਸੀ ਸਾਨੂੰ Hand Work ਦੇ ਪਾਰਟੀ ਵੇਅਰ ਸੂਟ ਚਾਹੀਦੇ ਆ। ਜ਼ਿਆਦਾਤਰ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਜੀ। ਅੱਜ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰਾ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ, ਇਸ ਤੇ ਸਕਰੀਨਸ਼ਾਟ ਲੈ ਕੇ ਸੂਟ ਦੀ ਪਿਕ ਸੈਂਡ ਪਿਕ ਸੈਂਡ ਕਰ ਸਕਦੇ ਹੋ ਮੈਨੂੰ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਅੱਜ ਵਾਲੀ ਵੀਡੀਓ ਹੈ, ਇਹਦੇ ਪ੍ਰਾਈਸ ਸਾਰੇ ਅਲੱਗ-ਅਲੱਗ ਰਹਿਣਗੇ, ਤੁਸੀਂ ਧਿਆਨ ਨਾਲ ਦੇਖੀ ਜਾਇਓ ਜੀ। ਸਭ ਦੇ ਪ੍ਰਾਈਸ ਅਸੀਂ ਵੀਡੀਓ ਦੇ ਵਿੱਚ ਦੱਸਦੇ ਜਾਵਾਂਗੇ। ਬਹੁਤ ਪਿਆਰੇ ਜਿਹੇ ਸੂਟ ਨੇ, ਸਟੱਫ ਤੁਹਾਨੂੰ ਇਹਦੇ ਵਿੱਚ ਦੋ ਤਿੰਨ ਦਵਾਂਗੇ ਅੱਜ ਦੀ ਵੀਡੀਓ ਦੇ, ਠੀਕ ਹੈ ਜੀ। ਤੇ ਕਲੈਕਸ਼ਨ ਬਹੁਤ ਜ਼ਿਆਦਾ ਪਿਆਰੀ ਆ, ਪਾਰਟੀ ਵੇਅਰ ਸੂਟ ਰਹਿਣਗੇ। ਇਹ ਹੈਗੇ ਨੇ ਜੀ ਡਾਟਸ ਦੇ ਉੱਪਰ ਸ਼ਰਟ, ਔਰਗੈਂਜ਼ਾ ਦੀ ਸ਼ਰਟ ਰਹੂਗੀ ਤੇ ਨਾਲ ਹੈਗਾ ਟੋਟਲੀ Hand Work. ਦੇਖੋ ਸੂਟ, ਬਹੁਤ ਸੋਹਣੀ ਲੁੱਕ ਹੈ ਜੀ ਸੂਟ ਦੀ, ਬਹੁਤ ਪਿਆਰੀ Hand work, totally patch work ਕਰਕੇ ਉੱਪਰ ਬਹੁਤ ਸੋਹਣੀ ਲੁੱਕ ਦਾ ਸੂਟ ਬਣਿਆ ਹੋਇਆ। ਇਹ ਹੈਗੀਆਂ ਨੇ ਬਾਜੂ ਇਹਦੀਆਂ ਹੈਵੀ ਦੇ ਵਿੱਚ ਰਹਿਣਗੀਆਂ ਤੇ ਨਾਲ ਪਿਓਰ ਕਰੇਪ ਦੀ ਸਲਵਾਰ ਹੈ ਇਹ, ਠੀਕ ਹੈ ਜੀ। ਪੀਚ ਜਿਹਾ ਬਹੁਤ ਸੋਹਣਾ ਸ਼ੇਡ ਆ ਤੇ ਨਾਲ ਇਹਦੇ ਹੈਗਾ ਜੀ ਬਨਾਰਸੀ ਦੁਪੱਟਾ, ਬਾਂਧਨੀ ਸਟਾਈਲ ਦੇ ਵਿੱਚ ਇਹਦਾ ਪ੍ਰਿੰਟ ਆ, ਜੈਪੁਰੀ ਦੇ ਵਿੱਚ ਫੋਰ ਸਾਈਡ ਵਰਕ ਹੈ, ਬਹੁਤ ਪਿਆਰਾ ਸੂਟ ਦੇ ਉੱਪਰ, ਦੁਪੱਟੇ ਦੇ ਉੱਪਰ, ਠੀਕ ਹੈ। ਇਹ ਵਾਲੀ ਲੁੱਕ ਰਹੇਗੀ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ ਸੂਟ ਦਾ। ਇਹਦੇ ਵਿੱਚ ਕਲਰ ਦੇ ਦਿੰਦੇ ਹਾਂ ਤੁਹਾਨੂੰ। ਇਹ ਹੈਗਾ ਸੈਕਿੰਡ ਕਲਰ, ਠੀਕ ਹੈ। ਕਲਰ ਤੁਸੀਂ ਦੇਖ ਲਓ, ਬਹੁਤ ਸੋਹਣੇ ਕਲਰ ਨੇ ਦੋਨੋਂ ਹੀ ਨੇ, ਦੋ ਹੀ ਸ਼ੇਡ ਨੇ ਇਹਦੇ ਵਿੱਚ। ਤੇ ਪ੍ਰਾਈਸ ਹੈਗਾ ਛੇ ਦੋ ਜ਼ੀਰੋ ਜ਼ੀਰੋ, ਬਾਹਠ ਸੌ ਦਾ ਸੂਟ ਆ। ਨੈਕਸਟ ਸੇਮ ਹੀ ਓਪੋਜ਼ਿਟ ਹੋ ਗਿਆ, ਜਿਹਦੀ ਸ਼ਰਟ ਬਣੀ ਹੋਈ ਸੀ ਉਹਦੀ ਉਹਦਾ ਦੁਪੱਟਾ ਬਣ ਗਿਆ ਤੇ ਦੁਪੱਟੇ ਦੀ ਬਣ ਗਈ ਸ਼ਰਟ। ਕੁਛ ਇਦਾਂ ਦੀ ਲੁੱਕ ਆਏਗੀ ਸੂਟ ਦੇ। ਸਾਰੇ ਫਰੰਟ 'ਚ ਬੂਟੀ ਰਹੋਗੇ। ਇਹ ਬਣਿਆ ਹੋਇਆ ਘੇਰਾ ਬਹੁਤ ਪਿਆਰਾ ਜਿਹਾ, ਕਰੇਪ ਦੀ ਸਲਵਾਰ ਹੋਗੀ ਜੀ ਨਾਲ ਇਹਦੇ ਵੀ, ਤਿੰਨ ਤਿੰਨ ਮੀਟਰ ਦੀਆਂ ਸਲਵਾਰ ਹੈ। ਤੁਸੀਂ ਲੂਜ਼ ਪਲਾਜ਼ੋ, ਕਲੀਆਂ ਵਾਲੀ ਪੈਂਟ ਪਲਾਜ਼ੋ, ਜਿੱਦਾਂ ਦਾ ਵੀ ਬਣਾਉਣਾ, ਸਲਵਾਰ ਬਣਾਉਣੀ ਆ, ਜਿਵੇਂ ਦੇ ਸੂਟ ਬਣਾਉਣੇ ਉਵੇਂ ਬਣਾ ਸਕਦੇ ਹੋ। ਇਹ ਦੁਪੱਟਾ ਬਹੁਤ ਸੋਹਣਾ ਲੱਗਦਾ, ਕਾਰਨਰ 'ਚ ਹੈਵੀ ਫਲਾਰ ਆ, ਫੋਰ ਸਾਈਡ ਬੇਲ ਬਣੀ ਹੋਈ ਆ, ਸਾਰੇ ਦੁਪੱਟੇ 'ਚ ਬੂਟੀ ਰਹੋਗੇ। ਇਦਾਂ ਦੀ ਹੈਗੀ ਆ ਜੀ ਲੁੱਕ ਸੂਟ ਦੇ, ਠੀਕ ਹੈ ਜੀ। ਦੁਪੱਟੇ ਦੀ ਲੁੱਕ ਵੀ ਬਹੁਤ ਪਿਆਰੀ ਆ ਰਹੀ ਆ। ਪ੍ਰਾਈਸ ਸੇਮ ਹੈ ਛੇ ਦੋ ਜ਼ੀਰੋ ਜ਼ੀਰੋ। ਨੈਕਸਟ ਸੂਟ ਹੈਗਾ ਬਹੁਤ ਸੋਹਣੇ ਜਿਹੇ ਸਟੱਫ ਦੇ ਉੱਪਰ ਆ, ਬਹੁਤ ਸੋਹਣਾ ਸਟੱਫ ਆ ਸ਼ਰਟ ਦਾ, ਦੇਖੋ ਸ਼ਾਈਨ ਕਿੰਨੀ ਜ਼ਿਆਦਾ ਸਟੱਫ ਦੇ ਵਿੱਚ, ਠੀਕ ਹੈ। ਗਲਾਸ ਟਿਸ਼ੂ ਦਾ ਸਟੱਫ ਹੈ ਇਹ, ਗਲਾਸ ਟਿਸ਼ੂ ਦੇ ਉੱਪਰ ਬਣਿਆ ਹੋਇਆ। ਮਤਲਬ ਜਿਹੜੀ ਹੁਣ ਸਾਡੇ ਵੀ ਇੰਡੀਆ ਦੇ ਵਿੱਚ ਹੁਣ ਨੈਕਸਟ ਸੀਜ਼ਨ ਆਉਣਾ ਹੈ ਵੈਡਿੰਗ ਦਾ, ਤਾਂ ਉਹਦੇ ਵਿੱਚ ਵੀ ਗਲਾਸ ਟਿਸ਼ੂ ਹੀ ਇਸ ਵਾਰ ਜ਼ਿਆਦਾ ਫੇਮਸ ਸਟੱਫ ਰਹੇਗਾ। ਜਿੱਦਾਂ ਔਰਗੈਂਜ਼ਾ, ਕਰੇਪ ਵਗੈਰਾ ਚੱਲਦੀ ਰਹਿੰਦੀ ਹੈ ਤੇ ਪਿੱਛੇ ਸ਼ਿਮਰ ਦਾ ਕਾਫੀ ਹੋਇਆ ਸੀ, ਹੁਣ ਹੋਏਗਾ ਗਲਾਸ ਟਿਸ਼ੂ ਦਾ। ਇਹ 'ਚ ਸ਼ਾਈਨ ਬਹੁਤ ਜ਼ਿਆਦਾ ਸਟੱਫ ਦੇ ਵਿੱਚ, ਠੀਕ ਹੈ। ਇਹ ਹੈਗਾ ਜੀ ਟਾਈ ਐਂਡ ਡਾਈ ਦੇ ਵਿੱਚ ਸ਼ਰਟ ਦਾ ਸਟਾਈਲ ਬਣਿਆ ਹੋਇਆ ਤੇ ਟੋਟਲ ਹੀ Hand Work ਦੇ ਨਾਲ ਸੂਟ ਬਣਿਆ ਹੋਇਆ ਇਸ ਦਾ। ਇਹ ਹੈਗੀ ਆ ਜੀ ਇਹਦੀ ਸਲਵਾਰ ਕਰੇਪ ਦੇ ਉੱਪਰ, ਠੀਕ ਹੈ। ਨਾਲ ਹੈਗਾ ਚਨੌਨ ਸ਼ਿਫੋਨ ਦਾ ਦੁਪੱਟਾ ਤੇ ਸਾਰੇ ਦੁਪੱਟੇ ਦੇ ਵਿੱਚ ਵੇਲ ਬਣੀ ਹੋਈ ਆ, ਵਿੱਚ ਬੂਟੀ ਰਹੂਗੀ। ਬਹੁਤ ਪਿਆਰਾ ਜਿਹਾ ਸੂਟ ਆ। ਅੱਠ ਹਜ਼ਾਰ ਇਸ ਸੂਟ ਦਾ ਪ੍ਰਾਈਸ ਰਹੂਗਾ। ਡਿਪੈਂਡ ਹੈ ਜੀ ਸਟੱਫ ਦੇ ਉੱਪਰ, ਸਟੱਫ ਮਹਿੰਗਾ ਲੱਗਿਆ ਹੋਇਆ, ਸਸਤਾ ਲੱਗਿਆ ਹੋਇਆ, ਇਹ ਚੀਜ਼ਾਂ ਬਹੁਤ ਜ਼ਿਆਦਾ ਮੈਟਰ ਕਰਦੀਆਂ ਹੁੰਦੀਆਂ Hand Work ਦੇ ਉੱਪਰ, ਠੀਕ ਹੈ। ਸ਼ਾਈਨ ਬਰਕਰਾਰ ਹੈ ਸੂਟ ਦੀ। ਇਹ ਹੈਗਾ second colour tie and dye ਦਾ। ਮੈਂ ਖੋਲ ਕੇ ਦਿਖਾਵਾਂਗੀ ਤੁਹਾਨੂੰ, ਇਹ 'ਚ ਤਿੰਨ ਕਲਰ ਨੇ, ਤਿੰਨੋਂ ਹੀ ਖੋਲ ਕੇ ਦਿਖਾਵਾਂਗੀ ਕਿਉਂਕਿ ਤੁਹਾਨੂੰ ਟਾਈ ਐਂਡ ਡਾਈ ਦੀ ਸਮਝ ਆ ਜਾਏਗੀ। ਗਲਾਸ ਟਿਸ਼ੂ ਦੀ ਸ਼ਰਟ ਹੈ ਜੀ ਇਹ। ਇਹ ਹੈਗੀ ਬੈਕ ਸਾਈਡ ਇੱਦਾਂ ਤੇ ਸਲਵਾਰ ਹੈਗੀ ਇਹਦੇ ਨਾਲ ਸਕਾਈ ਕਲਰ ਦੇ। ਇਹ ਸਕਾਈ ਕਲਰ ਦੀ ਬਹੁਤ ਪਿਆਰਾ ਜਿਹਾ ਸ਼ੇਡ ਆ। ਇਹ ਰਹੇਗਾ ਦੁਪੱਟਾ, ਠੀਕ ਹੈ। ਤੇ ਥਰਡ ਕਲਰ ਆ ਗਿਆ ਜੀ ਇਹਦੇ ਵਿੱਚ ਗ੍ਰੇ, ਸਟੀਲ ਗ੍ਰੇ ਜਿਹਾ ਬਹੁਤ ਸੋਹਣਾ ਸ਼ੇਡ ਆ, ਬਹੁਤ ਪਿਆਰਾ ਸ਼ੇਡ ਆ, ਠੀਕ ਹੈ ਜੀ। ਇਹ ਹੈਗਾ ਇਹਦਾ ਦੁਪੱਟੇ ਦਾ ਕਲਰ ਤੇ ਇਹ ਹੈਗੀ ਇਹਦੀ ਸਲਵਾਰ। ਬਹੁਤ ਸੋਹਣਾ ਸੂਟ ਬਣਿਆ ਹੋਇਆ ਵੀ। ਇਹ ਸੀਗੇ ਟਾਈ ਐਂਡ ਡਾਈ ਤੇ ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਅੱਠ ਹਜ਼ਾਰ, ਠੀਕ ਹੈ। ਨੈਕਸਟ ਇੱਕ ਸੂਟ ਦਿੰਦੀ ਹਾਂ ਤੁਹਾਨੂੰ ਘੇਰਾ ਵਰਕ ਸ਼ਿਮਰ ਦੇ ਉੱਪਰ। ਕਲਰ ਵੀ ਬਹੁਤ ਸੋਹਣਾ ਹੈ, ਡਿਜ਼ਾਈਨ ਤਾਂ ਚਲੋ ਸੋਹਣਾ ਹੈਗਾ ਹੀ ਆ। ਇਹ ਦੇਖੋ ਸੂਟ, ਬਹੁਤ ਪਿਆਰਾ ਪੀਸ ਆ। ਸ਼ਿਮਰ ਦੀ ਹੈਗੀ ਆ ਸ਼ਰਟ, ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਕੰਮ ਹੀ ਬਹੁਤ ਬਰੀਕੀ ਦਾ। ਇਹ ਸਲਵਾਰ ਹੈ ਜੀ ਨਾਲ ਰਸਟੀ ਸ਼ੇਡ ਦੀ। ਇਹ ਹੈਗਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਦੁਪੱਟਾ ਵੀ ਇਸ ਦਾ ਸ਼ਿਮਰ ਤੇ ਰਹੇਗਾ, ਟਿਸ਼ੂ ਦਾ ਦੁਪੱਟਾ ਜੀ ਤੇ ਟਿਸ਼ੂ ਦੀ ਸ਼ਿਮਰ ਟਿਸ਼ੂ ਦੀ ਹੀ ਹੈਗੀ ਇਹਦੀ ਸ਼ਰਟ, ਕਰੇਪ ਦੀ ਹੈਗੀ ਹੈ ਸਲਵਾਰ। ਛਿਆਹਠ ਸੌ ਹੈਗਾ ਪ੍ਰਾਈਸ, ਛੇ ਪੰਜ ਜ਼ੀਰੋ ਜ਼ੀਰੋ। ਨੈਕਸਟ ਬਹੁਤ ਪਿਆਰੀ ਜੀ ਅਲੱਗ ਜਿਹੀ ਲੁੱਕ ਦੇ ਰਹੇ ਹਾਂ ਤੁਹਾਨੂੰ।
ਅਲੱਗ ਲੁੱਕ ਦਾ ਸੂਟ ਹੈ, ਬਹੁਤ ਸੋਹਣਾ, ਬਿਲਕੁਲ ਸੌਫਟ ਸ਼ਿਮਰ ਦੇ ਉੱਪਰ ਹੈਗੀ ਹੈ ਸ਼ਰਟ, ਬਿਲਕੁਲ ਸੌਫਟ, ਕਰੇਪ ਦੀ ਤਰ੍ਹਾਂ ਸੌਫਟ ਹੈ ਜੀ ਜਿਹੜੀ ਇਹ ਵਾਲੀ ਸ਼ਿਮਰ ਆ। ਤੇ ਇਹਨੂੰ ਪੈਚ ਕੀਤਾ ਹੋਇਆ ਸਾਰੇ ਸੂਟ ਨੂੰ। ਕੁਛ ਅਲੱਗ ਲੁੱਕ ਦਾ ਸੂਟ ਹੈ। ਇਹ ਨੀਚੇ ਪੈਚਿੰਗ ਕਰਕੇ ਟੋਟਲੀ ਆਰੀ ਵਰਕ ਦਾ ਕੰਮ ਹੈ, ਦਬਕੇ ਦਾ, Hand Work ਤੇ ਹੈ ਜੀ ਸਾਰੇ ਸੂਟ। ਇਹ ਹੈਗੇ ਕੰਟਰਾਸਟ ਦੇ ਵਿੱਚ, ਇਹ ਸ਼ਰਟ ਦਾ ਕਲਰ ਆ ਤੇ ਇਹ ਹੈਗਾ ਜੀ ਸਲਵਾਰ ਦਾ ਕਲਰ, ਐਦਾਂ ਕੰਟਰਾਸਟ ਵਿੱਚ ਬਣੇਗਾ ਸੂਟ, ਠੀਕ ਹੈ। ਤੇ ਇਹ ਹੈਗਾ ਇਹਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਵੇਲ ਆ ਜਿਹੜੀ Hand Work ਦੇ ਨਾਲ ਪੈਚਿੰਗ ਕੀਤੀ ਹੋਈ ਆ। ਕੁਛ ਐਦਾਂ ਦੀ ਲੁੱਕ ਹੈ ਜੀ ਦੁਪੱਟੇ ਦੇ, ਲੰਮਾ ਚੌੜਾ ਜਿਹਾ ਦੁਪੱਟਾ, ਸਾਰੇ 'ਚ ਬੂਟੀ ਆ ਤੇ ਫੋਰ ਸਾਈਡ ਇਹ ਵਾਲੀ ਲੁੱਕ ਦਾ ਸੂਟ ਹੈ, ਠੀਕ ਹੈ। ਪਚੱਤਰ ਸੌ ਪ੍ਰਾਈਸ ਆ ਜੀ ਸੂਟ ਦਾ, ਪਚੱਤਰ ਸੌ ਦਾ ਸੂਟ ਆ, ਪਰ ਕੁਛ ਅਲੱਗ ਹੈ, ਬਿਲਕੁਲ ਅਲੱਗ। ਇਹ ਹੈਗਾ ਇਹਦਾ ਸੈਕਿੰਡ ਕੰਟਰਾਸਟ, ਠੀਕ ਹੈ। ਕਲਰ ਕੰਟਰਾਸਟ ਬਹੁਤ ਸੋਹਣੇ ਆ ਦੋਨੋਂ ਹੀ, ਦੋ ਸੂਟ ਨੇ ਇਹਦੇ ਵਿੱਚ, ਦੋਨੋਂ ਹੀ ਸੋਹਣੇ ਆ। ਪਚੱਤਰ ਸੌ ਦਾ ਸੂਟ ਆ। ਨੈਕਸਟ ਦੇ ਰਹੇ ਹਾਂ ਸ਼ਿਮਰ ਦੇ ਉੱਪਰ, ਥੋੜਾ ਜਿਹਾ ਮਲਟੀ ਦੇ ਵਿੱਚ ਥ੍ਰੈਡ ਯੂਜ਼ ਕੀਤੇ ਹੋਏ ਇਹਨਾਂ ਦੇ ਵਿੱਚ। ਸੌਫਟ ਟਿਸ਼ੂ ਦੇ ਉੱਪਰ ਹੈਗੀ ਆ ਜੀ ਸ਼ਰਟ, ਫਰੰਟ ਦੇ ਵਿੱਚ ਬੂਟੀ ਰਹੂਗੀ, ਬਾਜੂ ਵੀ ਹੈਵੀ ਦੇ ਵਿੱਚ ਰਹਿਣਗੀਆਂ ਤੇ ਘੇਰਾ ਪੂਰਾ ਹੈਵੀ। ਦੇਖੋ ਸੂਟ, ਇਹ ਹੈਗੀ ਆ ਜੀ ਸਲਵਾਰ ਇਹਦੀ, ਠੀਕ ਹੈ ਜੀ। ਇਹ ਸਲਵਾਰ ਆ ਤੇ ਸ਼ਰਟ ਦਾ ਬਹੁਤ ਸੋਹਣਾ ਵਰਕ, ਬਾਜੂ ਵੀ ਹੈਵੀ ਦੇ ਉੱਪਰ ਤੇ ਫੋਰ ਸਾਈਡਡ ਰਹੇਗਾ ਜੀ ਦੁਪੱਟਾ। ਐਦਾਂ ਸਾਰੇ ਦੁਪੱਟੇ 'ਚ ਬੂਟੀ ਹੈ, ਚਨੌਨ ਸ਼ਫੋਨ ਦਾ ਦੁਪੱਟਾ ਰਹੂਗਾ। ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ ਤੇ ਪ੍ਰਾਈਸ ਰਹੇਗਾ ਇਸ ਸੂਟ ਦਾ ਪਚਵੰਜਾ ਸੌ, ਪਚਵੰਜਾ ਸੌ ਪ੍ਰਾਈਸ ਆ। ਕਲਰ ਦੇਖ ਲਓ, ਕਲਰ ਬਹੁਤ ਸੋਹਣੇ ਆ। ਇਹ ਸੈਕਿੰਡ ਕਲਰ ਆ ਗਿਆ ਤੇ ਇਹ ਆ ਗਿਆ ਗੋਲਡਨ ਜਿਹਾ ਸ਼ੇਡ, ਰਸਟੀ ਗੋਲਡਨ ਜਿਹਾ, ਬਹੁਤ ਸੋਹਣਾ ਜਿਹਾ ਸ਼ੇਡ ਆ। ਤਿੰਨ ਕਲਰ ਨੇ ਤੇ ਪ੍ਰਾਈਸ ਹੈਗਾ ਪਚਵੰਜਾ ਸੌ, ਪਚਵੰਜਾ ਸੌ ਦਾ ਸੂਟ ਆ। ਨੈਕਸਟ ਬਹੁਤ ਪਿਆਰਾ ਸੂਟ ਆ, ਸ਼ਿਮਰ ਦੇ ਉੱਪਰ ਹੈਵੀ ਲੁੱਕ ਦਾ ਸੂਟ ਆ ਜੀ, ਟੋਟਲੀ ਹੈਵੀ ਸੂਟ, ਬਾਜੂ ਵੀ ਹੈਵੀ, ਕਲਰ ਵੀ ਬਹੁਤ ਸੋਹਣਾ। ਇਹ ਹੈਗਾ ਫਰੰਟ ਬਣਿਆ ਹੋਇਆ, ਮਤਲਬ ਸਤਾਰਾਂ ਅਠਾਰਾਂ ਹਜ਼ਾਰ ਦੀ ਰੇਂਜ ਵਾਲਾ ਸੂਟ ਆ ਜਿਹੜਾ ਅਸੀਂ ਅੱਜ ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਦੇ ਰਹੇ ਹਾਂ। ਸੂਟ ਦੀ ਲੁੱਕ ਦੇਖੋ, ਦਬਕਾ, ਕਟਦਾਣਾ, ਜਰਕਨ, ਥ੍ਰੈਡ, ਪਰਲਸ, ਹਰੇਕ ਮਟੀਰੀਅਲ ਇਸ ਸੂਟ ਦੇ ਵਿੱਚ ਲਗਾਇਆ ਹੋਇਆ, ਠੀਕ ਹੈ। ਇਹਦੀ ਜਿਹੜਾ ਬਾਂਹ ਦਾ ਸਟਾਈਲ ਆ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹ ਇਹ ਤਾਂ ਆ ਜਾਏਗਾ ਨੀਚੇ ਮੋਰੀ ਦੇ ਉੱਪਰ, ਠੀਕ ਹੈ, ਬਾਜੂ ਦੇ ਫਰੰਟ ਤੇ, ਤੇ ਇਹ ਆ ਜਾਏਗਾ ਉੱਪਰ ਸ਼ੋਲਡਰ ਤੇ। ਉਰੇ ਤੋਂ ਆਪਣੀ ਬਾਜੂ ਬਣ ਜਾਏਗੀ, ਇਹ ਸ਼ੋਲਡਰ ਤੇ ਆਏਗਾ ਤੇ ਨੀਚੇ ਬਾਜੂ ਤੇ ਬਣੇਗਾ। ਸਟਾਈਲ ਬਹੁਤ ਸੋਹਣਾ ਬਣਿਆ ਹੋਇਆ। ਇਹ ਹੈਗੀ ਹੈ ਜੀ ਇਹਦੇ ਨਾਲ ਬਹੁਤ ਪਿਆਰੇ ਜਿਹੇ ਸ਼ੇਡ ਦੀ ਪਿਓਰ ਕਰੇਪ ਦੀ ਸਲਵਾਰ, ਠੀਕ ਹੈ। ਇੱਦਾਂ ਰਹੇਗਾ ਇਹਦਾ ਕੰਟਰਾਸਟ।
ਸ਼ਿਮਰ ਦੀ ਸ਼ਰਟ ਆ ਸੌਫਟ ਦੇ ਉੱਪਰ ਤੇ ਫੋਰ ਸਾਈਡਡ ਜਿਹੜੀ ਦੁਪੱਟੇ ਤੇ ਬੇਲ ਬਣੀ ਹੋਈ ਆ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਇਹ ਬਣੀ ਹੋਈ ਜੀ ਬੇਲ, ਬਹੁਤ ਬਰੀਕੀ ਦਾ ਕੰਮ ਕੀਤਾ ਹੋਇਆ। ਚਨੌਨ ਸ਼ਿਫੋਨ ਦਾ ਦੁਪੱਟਾ, ਕਰੇਪ ਦੀ ਸਲਵਾਰ, ਸ਼ਿਮਰ ਦੀ ਹੈਗੀ ਹੈ, ਪਿਓਰ ਦੀ ਸ਼ਰਟ ਇਹਦੀ ਤੇ ਪ੍ਰਾਈਸ ਹੈਗਾ ਗਿਆਰਾਂ ਹਜ਼ਾਰ ਪੰਜ ਸੌ, ਗਿਆਰਾਂ ਹਜ਼ਾਰ ਪੰਜ ਸੌ ਪ੍ਰਾਈਸ ਆ, ਗਿਆਰਾਂ ਹਜ਼ਾਰ ਪੰਜ ਸੌ ਪ੍ਰਾਈਸ ਆ ਸੂਟ ਦਾ। ਨੈਕਸਟ ਹੈਗਾ ਜੀ ਪਚੱਤਰ ਸੌ ਦਾ ਸੂਟ, ਇਹ ਵਾਲਾ ਫਰੰਟ ਹੈਵੀ ਬਣਿਆ ਹੋਇਆ, ਕਲਰ ਵੀ ਬਹੁਤ ਸੋਹਣਾ ਹੈ, ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ ਸੂਟ ਤੇ। ਹਰੇਕ ਰੇਂਜ ਦੇ ਰਹੇ ਹਾਂ ਤੁਹਾਨੂੰ ਅੱਜ ਦੇ ਪਾਰਟੀ ਵੇਅਰ ਸੂਟਾਂ ਦੀ। ਇਹ ਹੈਗੀ ਹੈ ਸਲਵਾਰ ਤੇ ਜਿਹੜਾ ਇਹਦਾ ਦੁਪੱਟਾ ਰਹੂਗਾ ਜੀ, ਉਹ ਰਹੂਗਾ ਮਤਲਬ ਹਲਕਾ ਜਿਹਾ ਟਾਈ ਐਂਡ ਡਾਈ ਦੇ ਵਿੱਚ। ਜਿੱਦਾਂ ਦਾ ਦੇਖੋ ਇਹ ਮਟੀਰੀਅਲ ਹੈ ਨਾ ਨੀਚੇ ਘੇਰੇ ਤੇ ਬਣਿਆ ਹੋਇਆ, ਇਸੇ ਮਟੀਰੀਅਲ ਦੇ ਵਾਂਗ ਇਹਦਾ ਦੁਪੱਟਾ ਰੈਡੀ ਕੀਤਾ ਹੋਇਆ। ਬਹੁਤ ਬਰੀਕੀ ਬਰੀਕੀ ਜਿਹੇ ਹੁੰਦੇ ਨੇ ਜਿਹੜੇ ਸੂਟ ਪਾਰਟੀ ਵੀਅਰ ਰੈਡੀ ਕਰਵਾਉਂਦੇ ਆ। ਇਹਦੀਆਂ ਜਿਹੜੀਆਂ ਵੇਲਾਂ ਨੇ, ਇਹ ਥੋੜ੍ਹਾ ਜਿਹਾ ਕਾਰਨਰ ਛੱਡ ਕੇ, ਸਾਈਡਾਂ ਛੱਡ ਕੇ ਬਣਾਈਆਂ ਹੋਈਆਂ। ਜੇ ਤੁਸੀਂ ਸਿਰ ਤੇ ਵੀ ਲੈਣਾ ਹੋਊਗਾ ਤਾਂ ਬਹੁਤ ਸੋਹਣੀ ਲੁੱਕ ਆਏਗੀ ਦੁਪੱਟੇ ਦੀ। ਠੀਕ ਹੈ ਜੀ, ਹਲਕਾ ਜਿਹਾ ਮਲਟੀ ਜਿਹਾ ਟੱਚ ਹੈ ਦੁਪੱਟੇ ਦੇ ਵਿੱਚ। ਪ੍ਰਾਈਸ ਹੈਗਾ ਪਚੱਤਰ ਸੌ। ਨੈਕਸਟ ਸੂਟ ਦੇ ਰਹੀ ਹਾਂ ਤੁਹਾਨੂੰ। ਕਲਰ ਇਦਾਂ ਦੇ ਬਣਾਏ ਆ ਜਿਹੜੇ ਹਰ ਇੱਕ ਦੀ ਚੁਆਇਸ ਦੇ ਨੇ, ਹਰੇਕ ਏਜ ਵਾਸਤੇ ਕਲਰ ਨੇ। ਚੁਆਇਸ ਇਦਾਂ ਦੀ ਹੈ ਵੀ ਸਾਰੇ ਕਹਿਣਗੇ ਇਹ ਕਲਰ ਠੀਕ ਆ ਸਾਡੇ ਵਾਸਤੇ। ਦੇਖੋ ਜੀ ਸੂਟ ਦੀ ਲੁੱਕ ਕਾਫੀ ਜ਼ਿਆਦਾ ਹੈਵੀ ਆ ਰਹੀ ਆ, ਬਾਜੂ ਵੀ ਹੈਵੀ ਚ ਬਣੀਆਂ ਹੋਈਆਂ ਇਹਦੀਆਂ, ਇਹ ਨਹੀਂ ਹੈਗਾ ਕਿ ਸਿੰਪਲ ਜਿਹਾ ਕੁਝ ਬਣਾ ਕੇ ਛੱਡਿਆ ਹੋਇਆ। ਦੇਖੋ ਹੈਵੀ ਦੇ ਵਿੱਚ ਬਹੁਤ ਸੋਹਣਾ ਵਰਕ ਹੈ। ਇਹ ਹੈਗੀ ਹੈ ਸਲਵਾਰ ਕਰੇਪ ਦੀ, ਇਹ ਵੀ ਬਣੀ ਹੋਈ ਹੈ ਜੀ ਟਿਸ਼ੂ ਦੇ ਉੱਪਰ ਸ਼ਰਟ, ਸ਼ਿਮਰ ਦੇ ਉੱਪਰ, ਪਿਓਰ ਵਾਲੀ ਸ਼ਿਮਰ ਸੌਫਟ ਦੇ ਉੱਪਰ ਕਰੇਪ ਦੀ ਸਲਵਾਰ ਤੇ ਸ਼ਿਮਰ ਦਾ ਹੀ ਹੈਗਾ ਇਸ ਦਾ ਫੋਰ ਸਾਈਡਡ ਦੁਪੱਟਾ। ਇਦਾਂ ਦੀ ਲੁੱਕ ਹੈ ਸੂਟ ਦੀ। ਪ੍ਰਾਈਸ ਰਹੂਗਾ ਜੀ ਅੱਠ ਹਜ਼ਾਰ, ਅੱਠ ਹਜ਼ਾਰ ਦਾ ਸੂਟ ਆ। ਨੈਕਸਟ ਹੈਗਾ ਬਰੋਕੇਟ ਬੇਸ ਦੇ ਉੱਪਰ ਸੂਟ ਬਣਿਆ ਹੋਇਆ। ਦੇਖੋ ਜੀ ਸੂਟ ਬਰੋਕੇਟ ਦਾ ਸੂਟ ਬਣਿਆ ਹੋਇਆ, ਨੀਚੇ ਜਿਹੜਾ ਬੇਸ ਹੈ ਬਰੋਕੇਟ ਸਿਲਕ ਦਾ ਦਿੱਤਾ ਹੋਇਆ ਤੇ ਉੱਪਰ ਵਰਕ ਬਹੁਤ ਸੋਹਣਾ, ਉਹ ਤੁਸੀਂ ਖੁਦ ਦੇਖ ਸਕਦੇ ਹੋ ਵਰਕ। ਕਲਰ ਵੀ ਬਹੁਤ ਪਿਆਰਾ ਹੈ, ਬਾਜੂ ਹੈਵੀ ਚ ਬਣੀਆਂ ਹੋਈਆਂ ਇਹਦੀਆਂ ਵੀ।
ਡਿਜ਼ਾਈਨਿੰਗ ਦੇਖੋ ਸੂਟ ਦੀ, ਜਿਹੜਾ ਇਹ ਵਾਈਟ ਕਟਦਾਣਾ ਦਿੱਤਾ ਹੋਇਆ ਜੀ, ਫਲਾਰ ਬਣਿਆ ਹੋਇਆ, ਦੇਖੋ ਕਿੰਨਾ ਸੋਹਣਾ ਹੈ। ਵਿੱਚ ਜਰਕਨ ਦਾ ਕੰਮ ਵੀ ਆ, ਦਬਕੇ ਦਾ ਕੰਮ ਵੀ ਆ, ਹਰੇਕ ਕੰਮ ਇਸ ਫਲਾਰ ਦੇ ਵਿੱਚ ਹੀ ਮਿਕਸ ਕੀਤਾ ਹੋਇਆ, ਠੀਕ ਹੈ। ਇਹ ਹੈਗੀ ਸਲਵਾਰ ਦਾ ਕਲਰ ਪੀਕੌਕ ਜਿਹਾ ਸ਼ੇਡ ਆ, ਬਹੁਤ ਸੋਹਣਾ। ਬਾਜੂ ਤੇ ਵੀ ਤੁਹਾਨੂੰ ਹੈਵੀ ਕੰਮ ਮਿਲੇਗਾ। ਇਹ ਜਿਹੜੀ ਬਰੋਕੇਟ ਆ, ਇਹ ਪਿਓਰ ਵਾਲੀ ਬਰੋਕੇਟ ਲੱਗੀ ਹੋਈ ਆ। ਬਰੋਕੇਟ ਸਿਲਕ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ ਜੀ। ਤੇ ਇਹ ਹੈਗਾ ਦੁਪੱਟਾ ਸ਼ਿਮਰ ਦੇ ਉੱਪਰ ਟਿਸ਼ੂ ਤੇ, ਠੀਕ ਹੈ। ਦੁਪੱਟਾ ਵੀ ਹੈਵੀ ਆ। ਪਚਾਨਵੇਂ ਸੌ ਹੈਗਾ ਜੀ ਇਸ ਸੂਟ ਦਾ ਪ੍ਰਾਈਸ, ਪਚਾਨਵੇਂ ਸੌ ਦਾ ਸੂਟ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਸੋਹਣੇ ਆ, ਸੋਹਣੇ ਨਹੀਂ ਬਹੁਤ ਸੋਹਣੇ ਆ। ਇਹ ਹੈਗਾ ਸੈਕਿੰਡ ਕਲਰ, ਠੀਕ ਹੈ। ਇਹ ਹੈਗੀ ਇਹਦੀ ਸਲਵਾਰ, ਇਹ ਰਹੇਗਾ ਜੀ ਸ਼ਰਟ ਦਾ ਸਟੱਫ। ਪਚਾਨਵੇਂ ਸੌ ਹੈਗਾ ਇਸ ਸੂਟ ਦਾ ਪ੍ਰਾਈਸ। ਹਾਂਜੀ, ਇਸੇ ਵੀਡੀਓ ਦੇ ਵਿੱਚ ਅਸੀਂ ਅੱਜ ਤੁਹਾਨੂੰ ਦੇ ਰਹੇ ਹਾਂ ਇਹ ਪੰਜ ਮੀਟਰ ਸੂਟ ਦੇ ਨਾਲ ਲਹਿੰਗਾ ਸੂਟ ਦੇ ਰਹੇ ਹਾਂ ਜੀ, ਤੇ ਉਹ ਹੀ ਘੱਟ ਪ੍ਰਾਈਸ ਦੇ ਉੱਪਰ, ਠੀਕ ਹੈ ਜੀ। ਇਹ ਤਾਂ ਹੈਗਾ ਪੰਜ ਮੀਟਰ ਦਾ ਸੂਟ, ਐਦਾਂ ਘੇਰੇ ਤੇ ਵਰਕ ਹੈ, ਬਾਜੂ ਵੀ ਹੈਵੀ ਆ ਤੇ ਸਾਰੇ 'ਚ ਰਹੇਗੀ ਬੂਟੀ। ਪੰਜ ਮੀਟਰ ਦਾ ਸੂਟ ਆ ਤੇ ਨਾਲ ਤੁਹਾਨੂੰ ਦਵਾਂਗੇ ਇਹਦੇ ਲਹਿੰਗਾ। ਇਹਨੂੰ ਬੋਲਦੇ ਆ Hand Work lehenga suit. ਨਾਲੇ ਤੁਸੀਂ ਲਹਿੰਗਾ ਪਾ ਸਕਦੇ ਹੋ ਤੇ ਨਾਲੇ ਸੂਟ ਪ੍ਰੋਪਰ ਬਣਾ ਸਕਦੇ ਹੋ, ਚਾਹੇ ਸਲਵਾਰ ਸੂਟ ਬਣਾ ਲਓ, ਪੈਂਟ ਸੂਟ ਬਣਾ ਲਓ। ਫੰਕਸ਼ਨ ਦੇ ਵਿੱਚ ਆਪਣਾ ਲਹਿੰਗਾ ਪਾ ਕੇ ਚਲੇ ਗਏ ਤੇ ਵੈਸੇ ਆਪਣਾ ਸਲਵਾਰ ਜਾਂ ਪੈਂਟ ਦੇ ਨਾਲ ਤੁਸੀਂ ਸੂਟ ਬਣਵਾ ਸਕਦੇ ਹੋ। ਇਹ ਹੈਗਾ ਲਹਿੰਗੇ ਦੇ ਉੱਪਰ ਵੀ ਟੋਟਲੀ Hand Work, ਬਹੁਤ ਹੈਵੀ ਦੇ ਵਿੱਚ। ਦੇਖੋ ਜੀ, ਇਹ ਹੈਗਾ ਚਨੌਨ ਸ਼ਿਫੋਨ ਦਾ ਫੋਰ ਸਾਈਡਡ ਦੁਪੱਟਾ, ਠੀਕ ਹੈ ਜੀ। ਪ੍ਰਾਈਸ ਰਹੂਗਾ ਸੱਤ ਹਜ਼ਾਰ ਇਹਨਾਂ ਡਰੈਸਿਸ ਦਾ, ਸੱਤ ਹਜ਼ਾਰ ਦੇ ਵਿੱਚ ਰਹਿਣਗੇ। ਕਲਰ ਦੇਖ ਲਓ, ਇਹਦੇ ਵਿੱਚ ਇੱਕ ਤੁਹਾਨੂੰ ਇਹ ਸੂਟ ਮਿਲ ਜਾਏਗਾ ਪੰਜ ਮੀਟਰ ਦਾ, ਠੀਕ ਹੈ ਜੀ। ਇਹ ਹੈਗਾ ਲਹਿੰਗਾ, ਕਲਰ ਮਾਊਸ ਜਿਹਾ ਗ੍ਰੇ ਮਾਊਸ, ਬਹੁਤ ਸੋਹਣਾ ਕਲਰ ਆ, ਠੀਕ ਹੈ। ਹਲਕਾ ਹਲਕਾ ਜਿਹਾ ਜਿਹੜਾ ਨੀਚੇ ਡਿਜ਼ਾਈਨ ਆ ਉਹਦਾ ਫਰਕ ਪੈਂਦਾ ਰਹੂਗਾ ਡਿਜ਼ਾਈਨ ਦਾ, ਤੇ ਬਾਕੀ ਸਾਰਾ ਸੇਮ ਰਹੇਗਾ ਜੀ। ਇਹ ਵੀ ਪੰਜ ਮੀਟਰ ਦਾ ਸੂਟ ਆ ਤੇ ਇਹ ਹੈਗਾ ਇਹਦੇ ਨਾਲ ਲਹਿੰਗਾ।
ਠੀਕ ਹੈ। ਜਾਂ ਫਿਰ ਇੱਕ ਹੋਰ ਵੀ ਹੋ ਸਕਦਾ, ਜਿਹੜਾ ਇਹ ਲਹਿੰਗਾ ਤੁਸੀਂ ਇਹਦਾ ਲੂਜ਼ਰ ਇੱਦਾਂ ਪਲਾਜ਼ੋ ਬਣਾ ਸਕਦੇ ਹੋ। ਜੇ ਕਿਸੇ ਦਾ ਬਣਦਾ ਹੋਇਆ ਤਾਂ ਇੱਦਾਂ ਲੂਜ਼ਰ ਪਲਾਜ਼ੋ ਬਣਾ ਸਕਦੇ ਹੋ ਤੇ ਨਾਲ ਜਿਹੜਾ ਸੂਟ ਆ ਸਲਵਾਰ ਸੂਟ ਉਹ ਬਣ ਜਾਏਗਾ, ਜਾਂ ਤੁਸੀਂ ਇੱਕ ਵਾਰੀ ਲਹਿੰਗਾ ਪਾ ਲਓ, ਬਾਅਦ ਚੋਂ ਪਲਾਜ਼ੋ ਬਣਵਾ ਲਓ ਉਸਦਾ, ਮਤਲਬ ਕੁਛ ਵੀ ਕਰਵਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਆ। ਇਹ ਹੈਗਾ ਜੀ ਦੁਪੱਟਾ ਇਹਦਾ, ਕਾਰਨਰ ਹੈਵੀ ਫਲਾਰ ਦੇ ਨਾਲ। ਇੱਕ ਕਲਰ ਮਿਲ ਜਾਏਗਾ ਤੁਹਾਨੂੰ ਬਲੈਕ। ਜਿਹੜਾ ਬਲੈਕ ਸੂਟ ਆ ਇਹ ਹੈਗਾ ਪੈਪਲਮ ਸੂਟ, ਠੀਕ ਹੈ ਜੀ। ਇਹ ਪੈਪਲਮ ਸੂਟ ਆ, ਇੱਦਾਂ ਆਏਗੀ ਇਹਦੀ ਸ਼ਾਰਟ ਫਰਾਕ, ਇਹ ਸ਼ਾਰਟ ਫਰਾਕ ਆਏਗੀ, ਕਾਫੀ ਜ਼ਿਆਦਾ ਫਲੇਅਰ ਦੇ ਨਾਲ ਆ, ਫਰੰਟ ਬੈਕ ਸਾਰਾ ਹੀ Hand Work ਦੇ ਨਾਲ ਰਹੂਗਾ ਤੇ ਨਾਲ ਇਹਦੇ ਹੈਗਾ ਲਹਿੰਗਾ, ਫਰਾਕ ਦੇ ਨਾਲ ਲਹਿੰਗਾ ਸੂਟ ਆ। ਚਨੌਨ ਸ਼ਿਫੋਨ ਦੇ ਦੁਪੱਟੇ ਤੁਸੀਂ ਦੇਖ ਹੀ ਲਏ, ਸਾਰੇ ਸੇਮ ਨੇ ਜੀ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜੇਗਾ, ਇਹ ਸੈਕਿੰਡ ਕਲਰ ਆ ਪਰਪਲ, ਇਹ ਵੀ ਸ਼ਾਰਟ ਫਰਾਕ ਆ ਤੇ ਇਹ ਹੈਗਾ ਲਹਿੰਗਾ, ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਇੱਕ ਤੁਹਾਨੂੰ ਸ਼ਾਰਟ ਫਰਾਕ ਦੇ ਵਿੱਚ ਪੈਪਲਮ ਸਟਾਈਲ 'ਚ ਮਿਲ ਜੇਗਾ ਇਹ ਵਾਲਾ ਬੋਟਲ ਗ੍ਰੀਨ ਕਲਰ, ਠੀਕ ਹੈ। ਇਹ ਫਰਾਕ ਹੋ ਗਈ ਜੀ, ਇਹ ਹੋ ਗਿਆ ਲਹਿੰਗਾ ਤੇ ਨਾਲ ਹੈਗਾ ਦੁਪੱਟਾ। ਪ੍ਰਾਈਸ ਹੈਗਾ ਇਹ ਸੱਤ ਹਜ਼ਾਰ ਇਹਨਾਂ ਡਰੈਸਿਸ ਦਾ। ਨੈਕਸਟ ਦੇ ਰਹੇ ਹਾਂ, ਇਹ ਵੀ ਪੈਪਲਮ ਆ, ਸ਼ਾਰਟ ਫਰਾਕ। ਇਹਨਾਂ ਦੀ ਫਿਟਿੰਗ ਤੁਹਾਡੇ ਅਕੋਰਡਿੰਗ ਕਰ ਹੋ ਜਾਏਗੀ, ਸਾਈਜ਼ ਦੇ ਅਕੋਰਡਿੰਗ, ਜਿਨ੍ਹਾਂ ਨੇ ਵੀ ਬਾਈ ਕਰਨੇ ਨੇ ਸੂਟ ਇਹ, ਠੀਕ ਹੈ। ਅਗਰ ਤੁਸੀਂ ਇਹਦੀ ਲੈਂਥ ਘਟਾਉਣੀ ਵੀ ਚਾਹੁੰਦੇ ਹੋ, ਹੋਰ ਘੱਟ ਵੀ ਜਾਏਗੀ ਸ਼ਰਟ ਦੀ ਲੈਂਥ। ਇਹ ਹੈਗਾ ਲਹਿੰਗਾ ਇਹਦੇ ਨਾਲ, ਕਾਫੀ ਜ਼ਿਆਦਾ ਫਲੇਅਰ ਨਾਲ ਨੇ ਜੀ ਲਹਿੰਗੇ ਸਭ ਦੇ। ਇਹ ਦੁਪੱਟਾ ਇਹ ਤੁਹਾਨੂੰ ਮਿਲ ਜਾਏਗਾ ਅਨਾਰਕਲੀ ਸੂਟ, ਇਹ ਲਾਸਟ ਹੀ ਪੀਸ ਪਿਆ, ਇਹ ਅਨਾਰਕਲੀ ਆ, ਠੀਕ ਹੈ ਜੀ। ਯੈਲੋ ਕਲਰ ਦੇ ਵਿੱਚ ਆ, ਇੱਦਾਂ ਕਾਫੀ ਜ਼ਿਆਦਾ ਫਲੇਅਰ ਦੇ ਨਾਲ ਹੈ ਸੂਟ ਇਹ, ਠੀਕ ਹੈ ਜੀ। ਬੈਕ ਫਰੰਟ ਸਾਰਾ ਅਨਾਰਕਲੀ ਸੂਟ ਹੈ ਯੈਲੋ ਕਲਰ ਦੇ ਵਿੱਚ। ਇਹਦੇ ਨਾਲ ਤੁਹਾਨੂੰ ਪਲੇਨ ਸਟੱਫ ਮਿਲਦਾ ਹੈ ਤੇ ਨਾਲ ਚਨੌਨ ਸ਼ਿਫੋਨ ਦਾ ਫੋਰ ਸਾਈਡਡ ਹੈਵੀ ਦੁਪੱਟਾ ਤੇ ਪ੍ਰਾਈਸ ਇਹ ਵੀ ਤੁਹਾਨੂੰ ਸੱਤ ਹਜ਼ਾਰ ਦੇ ਵਿੱਚ ਹੀ ਦਵਾਂਗੇ ਜੀ। ਇੱਕ ਸੂਟ ਹੈਗਾ ਇਹ ਸਿਲਕ ਦੇ ਉੱਪਰ, ਕਲਰ ਬਹੁਤ ਸੋਹਣਾ। ਇਹ ਹੈਗਾ ਜੀ ਪੰਜ ਮੀਟਰ ਦੀ ਪੰਜ ਮੀਟਰ ਦਾ ਸੂਟ ਆ, ਇਹ ਘੇਰਾ ਬਣਿਆ ਹੋਇਆ, ਠੀਕ ਹੈ ਜੀ। ਇਹ ਹੈਗਾ ਇਹਦੇ ਨਾਲ ਲਹਿੰਗਾ, ਇਹ ਲਹਿੰਗਾ ਬਣਿਆ ਹੋਇਆ ਤੇ ਚਨੌਨ ਸ਼ਿਫੋਨ ਦਾ ਵਰਕ ਵਾਲਾ ਦੁਪੱਟਾ। ਇਹ ਵੀ ਸੱਤ ਹਜ਼ਾਰ ਦੇ ਵਿੱਚ ਤੁਹਾਨੂੰ ਸੂਟ ਪਏਗਾ।
ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you so much.